ਐਕਸ਼ਨ ਬਣਦੇ ਐ, ਐਕਸ਼ਨ ਤੇ ਬਣਦੇ ਐ। ਰੇਡ ਪਾਉਣ ਲਈ ਕਰਨ ਦਿਆਲਪੁਰੇ ਵਾਲਾ।
ਲਓ ਕਰਨ ਦਿਆਲਪੁਰੇ ਵਾਲਾ, ਸਾਡੇ ਚਮਕੌਰ ਸਿੰਘ ਜੀ ਐਸਐਚਓ ਸਾਹਿਬ ਮਾਨ ਕਰਦੇ, ਇੱਕ ਹਜ਼ਾਰ ਹੋਣਾ। ਅਮਰਤ ਨਾਥੇਆਣਾ, ਅਮਰਤ ਨਾਥੇਆਣਾ ਤੇ ਕਰਨ ਦਿਆਲਪੁਰੇ ਵਾਲਾ, ਅਮਰਤ ਨਾਥੇਆਣਾ ਤੇ ਦਿਆਲਪੁਰੇ ਵਾਲਾ ਕਰਨ ਨੰਬਰ ਲੈ ਕੇ ਆ ਗਿਆ ਸਾਡੇ ਚਮਕੌਰ ਸਿੰਘ ਜੀ ਐਸਐਚਓ ਸਾਹਿਬ। ਇੱਕ ਹਜ਼ਾਰ ਰੁਪਏ, ਇੱਕ ਹਜ਼ਾਰ ਰੁਪਏ। ਆਓ ਠਿੱਕਰੀ ਵਾਲੀ ਆ ਗਿਆ
ਗੁਰਪ੍ਰੀਤ। live ਵਾਲੇ ਕੈਮਰੇ ਸਾਹਮਣੇ ਵੀਰੇ, ਉਹ ਕੈਮਰਾ ਹਿਲਦਾ ਵੀਰ ਬਣ ਕੇ ਬੈਂਚਾਂ ਤੋਂ ਥੋੜਾ ਸਾਈਡ ਤੇ ਹੋ ਕੇ ਬੈਠ ਜਾਈਏ, ਬੇਨਤੀ ਹੈ। ਕੈਮਰੇ 'ਚ ਫਿਰ ਮਿਸਟੇਕ ਆ ਜਾਂਦੀ ਹੈ। ਬੈਂਚਾਂ ਤੋਂ ਜੀ ਇੱਕ ਪਾਸੇ ਹੋ ਕੇ ਬਹਿ ਜਾਈਏ, ਧੰਨਵਾਦ ਹੋਣਾ। ਅਗਲੀ ਰੇਡ ਦੁੱਲਾ ਕਹਿੰਦੇ ਹਿੰਮਤਪੁਰੇ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ ਹੈ। ਚਾਰ ਖਿਡਾਰੀ ਤਿਆਰ ਨੇ। ਇੱਕ ਪਾਸੇ ਕਹਿੰਦੇ ਦੋਦੇ ਵਾਲੇ ਰੁਪਿੰਦਰ ਦਾ ਜੁੰਡੀ ਦਾ ਯਾਰ ਲੱਗਾ ਹੋਇਆ ਹੈ, ਇਹ ਦੁਨੀਆ ਦੇ ਵਿੱਚ ਵੱਡਾ ਨਾਮ ਹੈ। ਪਰ ਸਾਹਮਣੇ ਉਹ ਮੁੰਡਾ ਵਾਂਦਰ ਰੋੜੀਆ ਸੋਨਾ, ਵਾਂਦਰ ਡੋੜੀਆ ਸੋਨਾ, ਕਿਤੇ ਗੁਰਭੇਜ ਵਰਗਾਂ ਦੀ ਗੱਲ ਚੱਲਦੀ ਹੈ। ਮੁੰਡਾ ਰਹਿੰਦਾ ਅਮਰੀਕਾ ਦੇ ਵਿੱਚ, ਮਾਣ ਕਰਦਾ ਆਹ ਮੁੰਡੇ ਦੀ ਖੇਡ ਤੇ।
ਲਓ ਇੱਕ ਹਜ਼ਾਰ ਚਮਕੌਰ ਸਿੰਘ ਜੀ ਐਸਐਚਓ ਸਾਹਿਬ। ਅੱਜ ਵਾਂਦਰ ਡੋੜਾ ਦੇ ਜੱਫੇ ਕਿਹਨੂੰ ਕਿਹਨੂੰ ਵਧੀਆ ਲੱਗੇ? ਇੱਕ ਵਾਰੀ ਜ਼ੋਰਦਾਰ ਤਾੜੀਆਂ।
ਨਾਲ ਜੀ ਸੱਤਰ ਦੀਆਂ ਟੀਮਾਂ ਫਾਈਨਲ ਦੀਆਂ ਆ ਜਾਣ, ਬਹੁਤ ਬਹੁਤ ਧੰਨਵਾਦ ਹੈ। ਆਹ ਮੁੰਡੇ ਕਹਿੰਦੇ ਤੂਫਾਨ ਬਣ ਕੇ ਉੱਠੇ ਐ। ਇਹ ਜ਼ਿਲ੍ਹੇ ਮਾਨਸੇ ਦੀ ਗੱਲ ਚੱਲਦੀ ਐ, ਕਿਤੇ ਏਕਮ, ਕਿਤੇ ਸੁਖਮਨ, ਕਿਤੇ ਜੱਗੂ, ਕਿਤੇ ਕੁਲਵੀਰ। ਇਹਨਾਂ ਨੇ ਦੱਸਿਆ ਦੁਨੀਆ ਦੇ ਵਿੱਚ ਵੀ ਮਾਨਸਾ ਜ਼ਿਲ੍ਹਾ ਕਬੱਡੀ ਵਾਲੇ ਪਾਸੋਂ ਵੀ ਕਿਸੇ ਗੱਲੋਂ ਘੱਟ ਨਹੀਂ।
ਲਓ ਏ ਆਓ ਏ ਕੁਲਵੀਰ ਜਟਾਣਿਆਂ ਵਾਲਾ, ਕੁਲਵੀਰ ਜਟਾਣਿਆਂ ਵਾਲਾ, kabaddi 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 kabaddi.
ਉਹ ਮਾਨਸ kabaddi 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 Kabaddi. ਉਹ ਦਰਸ਼ਕ ਵੀਰੋ, ਕੀ ਹਾਲ ਚਾਲ?
ਆਓ ਸਿਰਾ ਜਿਹਦੇ ਚ ਹੋਈ ਜਾਂਦਾ, ਸਿਰਾ ਜਿਹਦੇ ਚ ਹੋਈ ਜਾਂਦਾ, ਸਿਰਾ ਜਿਹਦੇ ਚ ਹੋਈ ਜਾਂਦਾ। ਡੇਰਾ ਬਾਪੂ ਘੁੰਮਣ ਸ਼ਾਹ ਦੀ ਕਿਰਪਾ ਮੇਰੇ ਵੀਰੋ। ਸੱਤਰ ਦੇ ਫਾਈਨਲ ਦੀਆਂ ਟੀਮਾਂ ਜਿਹੜੀਆਂ ਖੇਡ ਮੈਦਾਨ ਚ ਆ ਜਾਣ, ਸੱਤਰ ਦੇ ਫਾਈਨਲ ਦੀਆਂ ਟੀਮਾਂ ਖੇਡ ਮੈਦਾਨ ਚ ਆ ਜਾਣ। ਦੋ ਹਜ਼ਾਰ ਜੱਫੇ ਦਾ ਸਾਡੇ ਚਮਕੌਰ ਸਿੰਘ ਜੀ ਐਸਐਚਓ ਦੋ ਹਜ਼ਾਰ।
ਦੋ ਹਜ਼ਾਰ ਆ ਰੇਡ ਤੇ ਜਿਹੜੇ ਜਿਹੜੇ ਕਹਿੰਦੇ ਵੀ ਡੱਗੋ ਨਾਲ ਟੱਕਰ ਹੋਵੇ, ਕਰੀ ਤਾੜੀਆਂ। ਡੱਗੋ ਵਾਲਾ, ਡੱਗੋ ਵਾਲਾ ਤੇ ਦੀਪ, ਦੀਪ ਤੇ ਡੱਗੋ ਵਾਲਾ, ਦੀਪ ਤੇ ਡੱਗੋ ਵਾਲਾ, ਦੀਪ ਤੇ ਡੱਗੋ ਵਾਲਾ ਸ਼ਰਨਾ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ।
ਲਓ ਏ ਆਓ ਡੱਗੋ ਵਾਲਾ, ਡੱਗੋ ਵਾਲਾ ਸਿਰਾ ਕਰਾ ਗਿਆ।
ਉਹ ਦਰਸ਼ਕ ਵੀਰੋ, ਆਇਆਂ ਦਾ ਮੁੱਲ ਮੁੜਿਆ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਈਏ, ਮੈਚ ਸਿਰੇ ਦਾ।
ਲਓ ਦੋ ਹਜ਼ਾਰ ਇਧਰੋਂ ਵੀ ਹੋ ਗਿਆ, ਦੋ ਹਜ਼ਾਰ, ਦੋ ਹਜ਼ਾਰ। ਆਓ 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 ਏ ਜਗਮਾਲ ਵਾਲੀ ਹੈ, ਜਗਮਾਲ ਵਾਲੀਆ ਬੂਰਾ ਤੇ ਸਿਕੰਦਰ।
ਬੂਰਾ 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 ਬੂਰਾ। ਉਹ ਟੱਕਰ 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 ਸਿਰੇ ਦੀ, ਸਾਹਣ ਭਿੜ ਗਿਆ।
ਉਹ ਦਰਸ਼ਕ ਵੀਰੋ, ਜੇ ਜੱਫਿਆਂ ਦਾ ਨਜ਼ਾਰਾ ਆਉਂਦਾ, ਇੱਕ ਵਾਰੀ ਰੌਲਾ ਰੱਪਾ ਪਾ ਕੇ ਦੇ ਦਿਓ ਹੌਸਲਾ। ਮੁੰਡੇ ਕਹਿੰਦੇ ਸਿਰਾ ਕਰ ਗਿਆ। ਉਹ ਰੇਡ ਪਾਉਣ ਲਈ ਉਹ ਗੁਰਪ੍ਰੀਤ ਕਹਿੰਦੇ ਠੀਕਰੀ ਵਾਲੇ ਪਿੰਡ ਦਾ ਰੇਡ ਪਾਉਣ ਲਈ ਵਧਿਆ ਹੋਇਆ ਹੈ। ਇੱਕ ਪਾਸੇ ਕਲਿਆਣਾ ਵਾਲਿਆ ਜੱਫੇ ਦੁਨੀਆ ਚਾਹੁੰਦੀ ਹੈ, ਪਰ ਟੱਕਰ ਸਿਰੇ ਦੀ ਹੈ। ਆਹ ਟੱਕਰ ਸਿਰੇ ਦੀ ਕਲਿਆਣਾ ਵਾਲਾ ਮੁੰਡਾ ਕਹਿੰਦੇ ਕਰਦਾ ਕੋਸ਼ਿਸ਼ ਤੇ ਨੰਬਰ ਜਿਹੜਾ ਗੱਭਰੂ ਨੇ ਆਪਦੀ ਟੀਮ ਦੇ ਹਿੱਸੇ ਜੋੜ ਦਿੱਤਾ।
ਲਓ ਸਿਰਾ ਹੋ ਗਿਆ ਮੇਰੇ ਵੀਰੋ।
ਗਗਨ ਸਿਰਾ ਲਾ ਗਿਆ ਪੈਂਦੀ ਰੇਡ ਤੇ ਵੀਰ।
ਦਿਆਲਪੁਰੀਆ ਕਰਨ ਆ ਗਿਆ, ਦਿਆਲਪੁਰੀਆ ਕਹਿੰਦੇ ਕਰਨ ਆ ਗਿਆ ਮੇਰੇ ਵੀਰੋ। ਉਧਰ ਬਲਕਰਨ ਕਲਿਆਣਾ ਵਾਲਾ ਪੁੱਜਿਆ ਹੋਇਆ, ਅਰਸ਼ ਬਰਨਾਲੇ ਵਾਲਾ ਪੁੱਜਿਆ ਹੋਇਆ। ਦੁਨੀਆ ਦੇ ਵੱਡੇ ਵੱਡੇ ਸਟਾਰ ਅੱਜ ਦੇ ਇਸ ਮੇਲੇ ਤੇ ਆਏ ਹੋਏ ਹੈ। ਆਓ ਦੇਖੀਏ ਕਿ ਖਾਧੀਆਂ ਖਰਾਕਾਂ ਸੀ ਮਾਰੀਆਂ ਨੇ ਮੱਲੋਂ, ਹੱਟੀ ਪੱਠੀ ਮੋੜਾਂ ਉੱਤੇ ਹੁੰਦੀਆਂ ਨੇ ਗੱਲਾਂ। ਦੋ ਹਜ਼ਾਰ ਜੱਫੇ ਦਾ ਹੋਣਾ ਸਾਡੇ ਚਮਕੌਰ ਸਿੰਘ ਜੀ ਐਸਐਚਓ, ਦੋ ਹਜ਼ਾਰ ਰਵੀ ਬੁਰਜਲਟਾਂ ਵਾਲਾ ਆ ਗਿਆ।
ਰਵੀ ਕਹਿੰਦੇ ਬੁਰਜ ਲੇਟਾਂ ਵਾਲਾ ਤਿਆਰ ਬਰ ਤਿਆਰ ਹੈ। ਗਗਨ ਕਹਿੰਦੇ ਨਵੀਂ ਜੀ ਉਮਰ ਦਾ ਮੁੰਡਾ ਮੇਰੇ ਵੀਰੋ, ਆ ਵੀ ਮੁੰਡਾ ਨਵਾਂ ਹੀ ਆ ਸ਼ਗਾਂਦਰੂ। ਕਲਿਆਣਾ ਵਾਲੇ ਨਿੱਕੂ ਨੇ ਖੇਡ ਗਰਾਊਂਡ ਵਿੱਚ ਟੌਪ ਦੇ ਜੱਫੇ ਲਾਉਣ ਦੇ ਲਈ ਤਿਆਰ ਕਰ ਲਿਆ। ਇਹ ਬੜੀ ਮਾਣ ਵਾਲੀ ਗੱਲ ਹੁੰਦੀ ਹੈ, ਕਿਉਂਕਿ ਬਰੋਬਰ ਜਦ ਪਲੇਅਰ ਨਾਲ ਪੈਦਾ ਕਰਨਾ ਹੋਵੇ ਤੇ ਬੜੀ ਮਾਣ ਵਾਲੀ ਗੱਲ ਹੁੰਦੀ ਹੈ। ਪਰ ਚੱਲਦਾ ਹੋਇਆ ਮੈਚ।
ਲਓ ਮੈਂ ਸਮਾਪਤ ਹੈ। ਉਹ ਦਰਸ਼ਕ ਵੀਰੋ, ਜੇ ਸਵਾਦ ਆਇਆ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ।